ਕਹੋਗੇ ਜੀ, ਫਿਲਹਾਲ ਦੇ ਲਈ ਵੋਟ ਪਾਉਣ ਲਈ ਪਹੁੰਚੇ ਹੋ, ਆਖਿਰਕਾਰ ਰਿਜ਼ਾਈਨ ਦਿੱਤਾ, ਸਾਂਸਦ ਬਣ ਗਏ ਤੇ ਹੁਣ ਵੋਟ ਪਾਉਣ ਲਈ ਪਹੁੰਚੇ ਹੋ।
ਦੇਖੋ ਜੀ, ਇਹ ਪਹਿਲੀ ਵਾਰ ਹੈ ਕਿ ਬਰਨਾਲੇ ਦੇ ਵਿੱਚ ਕੋਈ ਆਪਣੇ ਕੰਮ ਦੇ ਆਧਾਰ ਤੇ ਜਿਹੜੀ ਵੋਟ ਹੈ ਮੰਗ ਰਿਹਾ। ਇੱਥੇ ਸਾਰੇ ਇਕੱਲਾ ਨਿੰਦ ਕੇ ਜਿਹੜੀਆਂ ਵੋਟਾਂ ਲੈਣ ਨੂੰ ਫਿਰਦੇ ਆ। 35 ਸਾਲਾਂ ਬਾਅਦ ਬਰਨਾਲਾ ਸਰਕਾਰ ਦੇ ਵਿੱਚ ਆਇਆ, ਨਹੀਂ ਉੱਪਰ ਅਕਾਲੀ ਦਲ ਬਰਨਾਲੇ ਕਾਂਗਰਸ, ਉੱਪਰ ਕਾਂਗਰਸ ਬਰਨਾਲੇ ਅਕਾਲੀ ਦਲ, ਐਦਾਂ ਹੀ ਜਿਹੜਾ ਹੁੰਦਾ ਰਿਹਾ। ਜੇ 35 ਸਾਲ ਬਾਅਦ ਬਰਨਾਲਾ ਸਰਕਾਰ ਦੇ ਵਿੱਚ ਆਇਆ ਤਾਂ ਬਰਨਾਲੇ ਦੇ ਲੋਕਾਂ ਨੇ ਇਹਦਾ ਫਰਕ ਦੇਖਿਆ। ਤੇ ਤੁਸੀਂ ਦੇਖੋ ਵੀ ਜਿਹੜੇ ਇਲਾਕੇ ਨੂੰ ਕਦੇ ਕਿਸੇ ਨੇ ਪੰਜੀ ਨਹੀਂ ਦਿੱਤੀ, ਕੱਲੇ ਨਹਿਰੀ ਮਹਿਕਮੇ ਲਈ ਪਿਛਲੇ 2.5 ਸਾਲਾਂ 'ਚ ਬਰਨਾਲੇ 300 ਕਰੋੜ ਰੁਪਈਆ ਜਿਹੜਾ ਆਇਆ, ਕਿਸੇ ਪਿੰਡ 5 ਕਰੋੜ, ਕਿਸੇ ਪਿੰਡ 10 ਕਰੋੜ ਦੀ ਪਾਈਪਲਾਈਨ। ਤੇ ਪ੍ਰਕਾਸ਼ ਸਿੰਘ ਬਾਦਲ 5 ਵਾਰੀ ਮੁੱਖ ਮੰਤਰੀ ਰਹਿ ਗਏ, ਉਹਨਾਂ ਦਾ ਹਲਕਾ ਵੀ ਥਾਪਰ ਮਾਡਲ ਨਹੀਂ ਹੋਣਾ। ਮੇਰੇ ਸਿਰਫ 4 ਛੱਪੜ ਰਹਿੰਦੇ ਪੂਰੇ ਹਲਕੇ 'ਚ, ਨਹੀਂ 100% ਮੇਰਾ ਹਲਕਾ ਜਿਹੜਾ ਉਹ ਥਾਪਰ ਮਾਡਲ ਹੈ। ਸਾਡੇ ਪੀਣ ਵਾਲੇ ਪਾਣੀ ਤੇ ਸੀਵਰੇਜ ਲਈ ਤੁਸੀਂ ਦੇਖੋ ਮੈਂ 88 ਕਰੋੜ ਰੁਪਏ ਦਾ ਇਕੱਠਾ ਜਿਹੜਾ ਪੈਕੇਜ ਹੈ ਉਹ ਲੈ ਕੇ ਆਂਦਾ ਹਨਾ। ਸੋ ਇਹਨਾਂ ਸਾਰੀਆਂ ਗੱਲਾਂ ਦੀ ਲੋਕਾਂ ਦੇ ਵਿੱਚ ਜਿਹੜੀ ਚਰਚਾ ਹੈ, 21 ਕਰੋੜ ਰੁਪਇਆ ਹਸਪਤਾਲ ਨੂੰ ਦਿੱਤਾ, 10 ਕਰੋੜ ਰੁਪਇਆ ਸਾਡੇ ਡੀਸੀ ਦਫ਼ਤਰ ਨੂੰ ਦਿੱਤਾ ਤੇ ਕਰੋੜਾਂ ਰੁਪਇਆ ਜਿੱਥੇ ਵੀ ਕੋਈ ਕਹਿੰਦਾ ਸੀ। ਸਾਡੇ ਤਾਂ ਇੱਥੇ ਪਿਛਲੇ 5 ਸਾਲ ਕਾਂਗਰਸ ਤੋਂ ਕੂੜਿਆ ਡੰਪ ਨਹੀਂ ਚੁਕਾਏ ਗਏ। ਅੱਜ ਜਿੱਥੇ ਵੋਟਾਂ ਪੈ ਰਹੀਆਂ ਤੇ ਜਮਾ ਸਾਹਮਣੇ ਐਸਡੀ ਕਾਲਜ ਸਾਹਮਣੇ ਡੰਪ ਹੁੰਦਾ ਸੀ। 28 ਗੱਡੀਆਂ ਕੂੜਾ ਚੱਕਣ ਲਈ ਆਪਣੀ ਬਰਨਾਲੇ ਦੀ ਕਮੇਟੀ ਨੂੰ ਜਿਹੜੀਆਂ ਮੈਂ ਨੇ ਉਹ ਲਿਆ ਕੇ ਦਿੱਤੀਆਂ। ਸੋ ਪਹਿਲੀ ਵਾਰ ਹੈ ਕਿ ਕਰੋੜਾਂ ਰੁਪਈਆ ਬਰਨਾਲੇ ਦੇ ਵਿੱਚ ਆਇਆ। ਅੱਜ ਜਿੰਨੀ ਬਿਊਟੀਫਿਕੇਸ਼ਨ ਚੌਂਕਾਂ ਦੀ ਹੋ ਰਹੀ ਹੈ, ਤੁਸੀਂ ਜਿੱਥੋਂ ਐਂਟਰੀ ਕਰੋ ਸ਼ਹਿਰ ਦੇ ਵਿੱਚੋਂ, ਇਹ ਸਾਰੇ ਪੈਸੇ, ਇੱਕ ਵੀ ਪੈਸਾ ਕਮੇਟੀ ਦਾ ਨਹੀਂ, ਸਾਰੇ ਪੈਸੇ ਪੰਜਾਬ ਸਰਕਾਰ ਦੇ ਆਏ ਆ। ਸੋ ਬਰਨਾਲੇ ਦੇ ਲੋਕਾਂ ਨੇ ਪਹਿਲੀ ਵਾਰ ਦੇਖਿਆ ਵੀ ਸਰਕਾਰਾਂ ਹੀ ਪੈਸੇ ਦਿੰਦੀਆਂ ਹੁੰਦੀਆਂ ਨਹੀਂ, ਸਾਡੇ ਤਾਂ ਇੱਥੇ ਜਿਹੜੇ ਕਮੇਟੀ ਜੋ ਪੈਸੇ ਇਕੱਠੇ ਕਰ ਲੈਂਦੀ ਹੈ ਟੈਕਸ ਤੇ, ਉਹੀ ਪੈਸੇ ਜਿਹੜੇ ਆ ਲੋਕਾਂ ਦੇ ਜਿਹੜੇ ਲੱਗਦੇ ਆ। ਸੋ ਲੋਕਾਂ ਨੇ ਸਰਕਾਰ ਦਾ ਜਿਹੜਾ ਫਰਕ ਹੈ ਦੇਖਿਆ। ਸੋ ਇਸੇ ਕਰਕੇ ਲੋਕਾਂ ਨੂੰ ਪਤਾ ਵੀ ਭਾਈ 2.5 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ 27 ਤੱਕ। ਸੋ ਬਰਨਾਲੇ ਦੀ ਡਿਵੈਲਪਮੈਂਟ ਲਈ, ਬਰਨਾਲੇ ਦੀ ਵਿਕਾਸ ਲਈ ਇੱਕੋ ਆਵਾਜ਼ ਹੈ ਕਿ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਆਮ ਆਦਮੀ ਪਾਰਟੀ ਜਿਹੜਾ ਸਾਥ ਹੈ ਉਹ
ਪਾਰਟੀ 'ਚ ਵੀ ਕੋਈ ਨਾਰਾਜ਼ਗੀ ਰਹੀ? ਇਹ ਕਿਹਾ ਗਿਆ ਕਿ ਆਜ਼ਾਦ ਉਮੀਦਵਾਰ ਖੜ ਗਏ, ਕੋਈ ਲੱਗਦਾ ਕੋਈ ਡੈਮੇਜ ਹੋਏਗਾ ਇਸ ਚੀਜ਼ ਦਾ?
ਦੇਖੋ ਜੀ, ਕੋਈ ਡੈਮੇਜ ਨਹੀਂ। ਲੋਕਾਂ ਨੇ ਇੱਥੇ 5 ਵਾਰੀ ਲਗਾਤਾਰ ਆਮ ਆਦਮੀ ਪਾਰਟੀ ਜਿਤਾਈ ਹੈਗੀ ਤੇ ਸਾਡੇ ਵਰਕਰ ਜਿਹੜੇ ਆ ਉਹ ਡਟੇ ਹੋਏ ਹੈਗੇ। ਤੇ ਲੋਕ ਇਸ ਵਾਰ ਵੀ ਮੈਂ ਇਹ ਕਹਿਣਾ ਕਿ ਡਿਵੈਲਪਮੈਂਟ ਦੇ ਨਾਮ ਤੇ, ਤਰੱਕੀ ਦੇ ਨਾਮ ਤੇ ਲੋਕ ਜਿਹੜੇ ਆ ਬਰਨਾਲੇ ਦੇ ਬਹੁਤ ਸਿਆਣੇ ਆ, ਸੂਝਵਾਨ ਆ ਤੇ ਸੂਝਵਾਨ ਬੰਦੇ ਨੂੰ ਹਰੇਕ ਨੂੰ ਪਤਾ ਵੀ ਭਾਈ ਬਰਨਾਲੇ ਦੀ ਤਰੱਕੀ ਲਈ, ਡਿਵੈਲਪਮੈਂਟ ਲਈ ਅਸੀਂ ਆਮ ਆਦਮੀ ਪਾਰਟੀ ਨੂੰ ਜਿਹੜੀ ਵੋਟ ਆ ਉਹ ਪਾਉਣੀ ਹੈ।
2.5 ਸਾਲ ਦਾ ਕੰਮ ਜਿਹੜਾ ਹੈਗਾ, 2.5 ਸਾਲ ਦਾ ਕੰਮ ਉਹ ਦਿਖਾ ਰਹੇ ਹੋ ਹਰ ਪਾਸੇ ਜਾ ਕੇ, ਜਿਹੜਾ ਮਾਡਲ ਹੈ।
ਮੈਂ ਹਰ ਪਿੰਡ 'ਚ ਜਾ ਕੇ ਬਦਮ ਜੀ ਇਹ ਚੈਲੰਜ ਕਰਦਾ। ਉਧਰ ਮੁੱਖ ਮੰਤਰੀ ਸਾਹਿਬ ਧਨੌਲੇ ਆਏ, ਉੱਥੇ ਵੀ ਚੈਲੰਜ ਕੀਤਾ।
ਵੀ ਅਸੀਂ 50 ਕਰੋੜ ਰੁਪਇਆ 2.5 ਸਾਲ 'ਚ ਦਿੱਤਾ ਹੈ। ਕਾਂਗਰਸ ਦਾ ਉਮੀਦਵਾਰ ਉੱਥੇ ਰੈਲੀ ਕਰਕੇ ਕਹਿ ਕੇ ਦਿਖਾਵੇ ਵੀ ਜੇ 5 ਕਰੋੜ ਹੀ ਪਿਛਲੇ 5 ਸਾਲ 'ਚ ਦਿੱਤਾ ਹੋਵੇ ਧਨੌਲੇ 'ਚ ਤਾਂ ਮੈਂ ਵੋਟਾਂ ਮੰਗਣ ਨਹੀਂ ਜਾਂਦਾ। ਕੱਲੇ ਧਨੌਲੇ ਨਹੀਂ, ਸਾਰੇ ਪਿੰਡਾਂ ਜਾ ਕੇ ਇਹ ਗੱਲ ਮੈਂ ਕਹਿ ਰਿਹਾ ਵੀ ਜਿੰਨੇ ਪੈਸੇ ਅਸੀਂ ਦਿੱਤੇ ਆ, ਕਾਂਗਰਸ ਵਾਲੇ ਨੇ ਪੰਜਵਾਂ ਹਿੱਸਾ ਦਿੱਤਾ ਹੋਵੇ, 10ਵਾਂ ਦਿੱਤਾ ਹੋਵੇ, ਅਸੀਂ ਵੋਟਾਂ ਨੂੰ ਕਹਿੰਦੇ ਆ। ਨਾਲ ਫਰਵਾਹੀ ਪਿੰਡ ਆ, 13 ਕਰੋੜ ਰੁਪਇਆ ਉੱਥੇ ਦਿੱਤਾ, ਝਲੂਰ 12 ਕਰੋੜ ਰੁਪਇਆ ਦਿੱਤਾ, ਨਹੀਂ 5-5 4-4 ਕਰੋੜ ਤਾਂ ਛੋਟੇ ਪਿੰਡਾਂ ਦੇ ਵਿੱਚ ਵੀ ਦੇਤਾ। ਸੋ ਲੋਕ ਇਹ ਆਪ ਗੱਲ ਕਹਿੰਦੇ ਆ, ਤੁਸੀਂ ਕਿਸੇ ਨੂੰ ਪੁੱਛੋ ਵੀ ਹਾਂ ਯਾਰ, ਪੈਸੇ ਤਾਂ ਜਿਹੜੇ ਬਹੁਤ ਨੇ ਆਮ ਆਦਮੀ ਪਾਰਟੀ ਨੇ ਦਿੱਤੇ ਆ, ਵੀ ਫਰਕ ਜਿਹੜਾ ਅਸੀਂ ਆਮ ਜਿਹੜਾ ਗਰਾਊਂਡ ਤੇ ਜਿਹੜਾ ਮਹਿਸੂਸ ਹੈ ਉਹ ਕਰਦੇ ਆ। ਹੁਣ ਆ ਕਈ ਸਾਡੇ ਪੱਤਰਕਾਰ ਭਰਾ ਖੜੇ ਆ, ਇਹਨਾਂ ਦੇ ਪਿੰਡ ਪੁੱਛੋ ਕਿੰਨੇ ਪੈਸੇ ਆਏ ਆ ਜੇ ਪਿਛਲੇ
ਪੈਸੇ ਵੰਡਣ ਦੇ ਵੀ ਇੱਕ ਇਲਜ਼ਾਮ ਚੱਲ ਰਿਹਾ, ਰਾਤ ਚ ਪੈਸੇ ਫੜੇ ਗਏ ਬਈ।
ਪੈਸੇ ਦੇਖੋ, ਮੈਨੂੰ ਪਤਾ ਲੱਗਿਆ ਕਿ ਵੀ ਕਿਸੇ ਲੀਡਰ ਦੇ ਪੀਏ ਕੋਲੋਂ ਜਿਹੜੇ ਪੈਸੇ ਆ ਉਹ ਫੜੇ ਗਏ ਆ। ਦੇਖੋ, ਨਾ ਤਾਂ ਮੀਤ ਨੇ ਕਦੇ, ਸਾਰੇ ਬਰਨਾਲੇ ਦੇ ਲੋਕ ਜਾਣਦੇ ਆ, 3 ਇਲੈਕਸ਼ਨਾਂ ਮੈਂ ਲੜ ਚੁੱਕਿਆ, ਨਾ ਕਦੇ ਸ਼ਰਾਬ ਵੰਡੀ ਆ, ਨਾ ਕਦੇ ਪੈਸਾ ਵੰਡਿਆ। ਤੇ ਤੁਸੀਂ ਸਾਰਿਆਂ ਨੇ ਦੇਖਿਆ ਵੀ ਨਹੀਂ ਬਾਈ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਕਿਸ ਤਰ੍ਹਾਂ ਧੱਕਾ ਕਰਦੀਆਂ, ਸ਼ਰਾਬਾਂ ਵੰਡਦੀਆਂ। ਤੇ ਬਰਨਾਲੇ ਜੇ ਤੁਸੀਂ ਦੇਖੋ ਵੀ ਤੁਸੀਂ ਤਾਂ ਬਰਨਾਲੇ ਦੇ ਰਹਿਣ ਵਾਲੇ ਹੋ, ਇੱਕ ਵੀ ਤੁਹਾਨੂੰ ਕੋਈ ਇੰਸੀਡੈਂਟ ਨਹੀਂ ਇਦਾਂ ਦਾ ਮਿਲਣਾ ਵੀ ਜਿੱਥੇ ਕਿਸੇ ਨਾਲ ਧੱਕਾ ਕੀਤਾ ਹੋਵੇ, ਇੱਕ ਬੋਤਲ ਵੀ ਸਰਕਾਰ ਦੀ ਇਲੈਕਸ਼ਨ ਹੋਵੇ ਕਿਸੇ ਨੂੰ ਸ਼ਰਾਬ ਦੀ ਭੇਜੀ ਹੋਵੇ। ਸੋ ਅਸੂਲਾਂ ਨਾਲ ਨਾ ਜ਼ਿੰਦਗੀ 'ਚ ਕਦੇ ਸਮਝੌਤਾ ਕੀਤਾ ਤੇ ਨਾ ਕਰਨਾ। ਤੇ ਪਰ ਇੱਥੇ ਜਿਹੜੇ ਸਟੇਜਾਂ ਤੇ ਚੜ੍ਹ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪੈਸੇ ਵੀ ਵੰਡਦੇ ਆ, ਸ਼ਰਾਬਾਂ ਵੰਡਦੇ ਆ, ਸਭ ਕੁਝ ਕਰ ਰਹੇ।
ਚੌਥੀ ਵਾਰ ਤੁਹਾਨੂੰ ਲੋਕ ਲੱਗਦਾ ਫਤਵਾ ਦੇ ਦੇਣਗੇ ਇਸ ਵਾਰੀ?
ਕਿਹਨਾਂ ਦੀ ਗੱਲ ਕਰ ਰਹੇ ਹੋ? ਤੁਹਾਡੇ ਰੇਡੀਅਸ 'ਚ ਹੈਗੇ ਆਸ-ਪਾਸ?
ਸਾਰੇ ਹੀ ਨੇ ਜੀ, ਮੈਂ ਹੁਣ ਕੀ ਕੀ ਕਵਾਂ, ਉਹਨਾਂ ਚੋਂ ਦੋ ਤਿੰਨ ਦੀਆਂ ਵੋਟਾਂ ਇੱਥੇ ਹੀ ਪੈਣੀਆਂ।
ਫਿਲਹਾਲ ਦੇ ਲਈ ਤੁਸੀਂ ਸੁਣ ਸਕਦੇ ਸੀਗੇ ਗੁਰਮੀਤ ਸਿੰਘ ਮੀਤ ਹੇਅਰ ਸਾਂਸਦ ਨੇ, ਪਰ ਫਿਲਹਾਲ ਦੇ ਲਈ ਕਹਿ ਰਹੇ ਨੇ ਕਿ ਇਸ ਵਾਰ ਦੁਬਾਰਾ ਹੈਟ੍ਰਿਕ ਲੱਗੇਗੀ ਆਮ ਆਦਮੀ ਪਾਰਟੀ ਦੀ ਇੱਥੋਂ, ਕਿਉਂਕਿ ਸਿਰਫ ਚਾਰ ਛੱਪੜ ਰਹਿ ਗਏ, ਸਾਰਾ ਇਲਾਕਾ ਜਿਹੜਾ ਹੈਗਾ ਉਹ ਥਾਪਰ ਮਾਡਲ 'ਚ ਕਨਵਰਟ ਕਰਤਾ। ਕਈ ਸੌ ਕਰੋੜ ਰੁਪਏ ਜਿਹੜੇ ਉਹ ਬਰਨਾਲੇ ਚ ਲਾਏ ਗਏ ਸਰਕਾਰ ਵੱਲੋਂ, ਜਿਹੜੇ ਕਿ ਪਿਛਲੇ ਅਕਾਲੀ ਦਲ ਦੇ ਸਮੇਂ ਜਾਂ ਕਾਂਗਰਸ ਦੇ ਸਮੇਂ ਜਿਹੜੇ ਅੱਜ ਤੱਕ ਨਹੀਂ ਲੱਗੇ ਸੀਗੇ। ਤਾਂ ਕਿਤੇ ਨਾ ਕਿਤੇ ਇਸ ਚੀਜ਼ ਦਾ ਫਾਇਦਾ ਜਿਹੜਾ ਹੈਗਾ ਉਹ ਜ਼ਰੂਰ ਆਮ ਆਦਮੀ ਪਾਰਟੀ ਨੂੰ ਇੱਥੋਂ ਮਿਲੂਗਾ, ਕਿਉਂਕਿ ਵੋਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਇੱਥੇ ਪਏਗੀ ਕੰਮ ਦੇ ਆਧਾਰ ਤੇ।